ਬਹੁਤ ਬਹੁਤ ਵਧਾਈਆਂ ਵੀਰ ਜੀ ਸੋਨੂੰ, ਪਰਮਾਤਮਾ ਨੇ ਬਹੁਤ ਸੋਹਣੀ ਸੁਣ ਲਈ ਆਪਣੀ ਤਾਂ। ਹੋਰ ਅੱਜ ਤਾਂ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ। ਮੰਮੀ, ਵਧਾਈਆਂ ਸੋਨੂੰ।
ਹਾਂ। ਨਹੀਂ ਚੰਗਾ, ਸ਼ੁਕਰ ਪਰਮਾਤਮਾ ਦਾ ਸ਼ੁਕਰ। ਮੈਂ ਤਾਂ
ਲੈ, ਦਾਲ ਤਾਂ ਬਣ ਗਈ, ਕਿਸਮਤ ਨੂੰ ਤਾਂ ਭੁੱਖ ਲੱਗ ਰਹੀ ਆ। ਹੁਣ ਰੋਟੀ ਵੀ ਨਾਲ ਦੀ ਨਾਲ ਬਣਾਈ ਦਿੰਨੀ ਆ, ਵਿਚਾਰੀ ਖਾ ਲੂਗੀ, ਰੋਣ ਲੱਗ ਰਿਹਾ।
ਸੰਦੀਪ, ਕੀ ਕਰਦੀ ਕੁੜੇ?
ਮੰਮੀ, ਮੈਂ ਤਾਂ ਰੋਟੀ ਬਣਾਉਂਦੀ ਸੀ।
ਪਹਿਲਾਂ ਤਾਂ ਤੂੰ ਗੈਸ ਬੰਦ ਕਰ, ਰੋਟੀ ਬਣਾਉਂਦੀ ਸੀ ਮੈਂ।
ਕੀ ਗੱਲ ਹੋ ਗਈ ਮੰਮੀ?
ਭਰਾਊਗਾ ਤੇਰਾ ਬਾਪ ਇਹਨਾਂ ਨੂੰ?
ਨਹੀਂ, ਬਾਪ ਤਾਂ ਕਾਹਨੂੰ ਭਰਾਊਗਾ ਜੀ, ਗੱਲ ਕੀ ਹੋ ਗਈ?
ਗੱਲ ਕੀ ਹੋਣੀ ਤੀ, ਚੁੱਲ੍ਹੇ ਤੇ ਲਾ ਰੋਟੀਆਂ ਬਾਹਰ। ਉਥੇ ਬਾਲਣ ਪਿਆ ਬਥੇਰਾ, ਲੱਕੜਾਂ ਪਾਥੀਆਂ ਪਈਆਂ ਚੁੱਲ੍ਹੇ ਦੇ ਕੋਲੇ ਬਥੇਰੀਆਂ, ਬਾਹਰ ਲਾ ਚੁੱਲ੍ਹੇ ਤੇ ਰੋਟੀਆਂ।
ਕਿਉਂ ਮੰਮੀ?
ਕਿਉਂ ਮੰਮੀ ਪੁੱਛਦੀ ਆ ਹਜੇ ਮੈਨੂੰ? ਮੈਨੂੰ ਐ ਦੱਸ, ਜੇ ਵੀਹ ਰੁਪਈਆ ਰੁਪਈਆ ਦੀ ਕਿਸ਼ਤ ਕਰੇਗੀ ਤਾਂ ਇਹ ਬਾਲਣਗੇ ਪੱਥਰ, ਜਾਂ ਮੈਂ ਉਹਦਾ ਸੱਟੇ।
ਮੰਮੀ, ਇਹਨਾਂ ਨਾਲ ਕੀ ਉਹ ਹੁੰਦਾ, ਪਹਿਲਾਂ ਵੀ ਤਾਂ ਗੈਸ 'ਤੇ ਹੀ ਬਣਾਉਂਦੇ ਤੇ ਆਪਾਂ ਰੋਟੀ।
ਪਹਿਲਾਂ ਤਾਂ ਬਣਾਉਂਦੇ ਤੇ ਗੈਸ ਤੇ, ਠੀਕ ਆ। ਹੁਣ ਜੇ ਇੱਕ ਰੁਪਈਆ ਰੁਪਈਆ ਜੋੜੇਗੀ ਤਾਂ ਜੁੜਨਗੇ। ਗਾਹਾਂ ਜਦ ਵਿਆਹੇਂਗੀ, ਐਡੇ ਐਡੇ ਮੂੰਹ ਟੱਡਣਗੇ, ਕਿਵੇਂ ਭਰੇਂਗੀ ਮੂੰਹ ਉਹਨਾਂ ਦੇ? ਮੇਰੀ ਗੱਲ ਤੈਨੂੰ ਲੱਗਦੀ ਆ ਬੁਰੀ?
ਮੰਮੀ, ਗਾਹਾਂ ਵਾਲਾ ਸਮਾਂ ਕਿਹਨੇ ਦੇਖਿਆ ਹਾਲੇ?
ਨਹੀਂ, ਜੇ ਹੁਣ ਤੋਂ ਦੇਖੇਂਗੀ ਫੇਰ ਇਹ ਗਾਹਾਂ ਦੇਖੇ ਜਾਊ ਸਮਾਂ ਤਾਂ।
ਕੋਈ ਨਾ ਮੰਮੀ, ਉਹਨੂੰ ਕਿਸਮਤ ਨੂੰ ਭੁੱਖ ਲੱਗ ਰਹੀ ਸੀ, ਮੈਂ ਕਿਹਾ ਹੁਣ ਦਾਦੇ ਨੇ ਬਣਾ ਦਿੰਨੀ ਆ ਦੋ ਰੋਟੀਆਂ।
ਕੋਈ ਨਾ, ਭੁੱਖ ਲੱਗ ਰਹੀ, ਦੋ ਮਿੰਟ ਬਹਿ ਜਾਊ, ਕੋਈ ਨਹੀਂ। ਕਿਸਮਤ ਕਿਧਰ ਹੀ ਭੱਜੀ ਜਾਂਦੀ ਉਹ ਭੁੱਖ ਨੂੰ। ਭੁੱਖ ਲੱਗ ਰਹੀ ਸੀ ਕਿਸਮਤ ਨੂੰ।
ਐਂ ਕਾਹਤੋਂ ਕਰਦੇ ਹੋ ਤੁਸੀਂ?
ਮੈਂ ਤੈਨੂੰ ਇੱਕ ਵਾਰੀ ਕਹਿ ਗਈ ਵੀ ਰੋਟੀ ਚੁੱਲ੍ਹੇ ਤੇ ਬਣਾ ਲਾ। ਲੈਂਦੀ ਆ ਗੇੜਾ ਦਿੰਦੀ ਆ, ਗੈਸ ਦੇ ਉੱਤੇ ਖੜ ਜਾਂਦੀ ਆ ਆ ਕੇ। ਵੀ ਭਰਾਊਗਾ ਕੌਣ ਇਹਨਾਂ ਨੂੰ?
ਮੰਮੀ, ਫੇਰ ਕੀ ਹੁੰਦਾ ਤੀ, ਹੁਣ ਉਹਨਾਂ ਦੇ ਆਉਣ ਨਾਲ ਤਾਂ ਨਹੀਂ ਵਿਚਾਰੀਆਂ ਦੇ ਨਾਲ ਗੈਸ ਜ਼ਿਆਦਾ ਮੱਚਣ ਲੱਗਿਆ ਹੈਗਾ।
ਮੱਚਣ ਤਾਂ ਨਹੀਂ ਲੱਗਿਆ, ਹੁਣ ਸਰਫਾ ਵੀ ਕਰੇਗੀ ਫੇਰ ਇਹ ਮਾੜਾ ਮੋਟਾ ਘਰ ਜੁੜੂਗਾ ਤੇ ਜੋੜੇਗੀ। ਜੇ ਗੈਸਾਂ ਦੀ ਡਰੀ ਜਾਵੇਂਗੀ ਫਿਰ ਕਿਵੇਂ ਜੋੜੇਗੀ ਘਰ ਨੂੰ ਮਾੜਾ ਮੋਟਾ? ਕਿਰਤ ਕਰਿਆ ਕਰ ਮਾੜੀ ਮੋਟੀ, ਫਿਰ ਪਲਣਗੀਆਂ ਇਹ, ਐ ਨਹੀਂ ਪਲਦੀਆਂ ਹੈਗੀਆਂ।
ਚਲੋ ਕੋਈ ਨਾ ਜੀ।
ਰੋਟੀ ਬਾਹਰ ਲਾ ਲਾ ਚੁੱਲ੍ਹੇ ਤੇ ਨਾਲੇ।
ਠੀਕ ਹੈ ਜੀ, ਬਣਾ ਲੈਣੀ। ਮੰਮੀ ਨੂੰ ਪਤਾ ਨਹੀਂ ਕੀ ਹੋ ਰਿਹਾ, ਆਉਂਦੇ ਨੇ ਪੇਕਿਆਂ ਨੂੰ ਫੜ ਲੈਂਦੇ ਨੇ। ਵੀ ਲੈ ਦੱਸ, ਉਹਨਾਂ ਦੇ ਵਿਚਾਰੀਆਂ ਦੇ ਜਵਾਕੜੀਆਂ ਦੇ ਆਉਣ ਨਾਲ ਘਰ ਦੇ ਖਰਚੇ ਕੁਝ ਜ਼ਿਆਦਾ ਵੱਧ ਗਏ? ਉਹ ਹਾਲੇ ਤਾਂ ਕੁਝ ਮੰਗਦੀਆਂ ਵੀ ਨਹੀਂ, ਕੁਝ ਖਾਂਦੀਆਂ ਵੀ ਨਹੀਂ ਹੈਗੀਆਂ ਇੰਨਾ, ਜਿੰਨਾ ਮੰਮੀ ਕੰਜੂਸੀਆਂ ਤੇ ਉਤਰ ਰਹੇ ਨੇ। ਸਾਰਾ ਦਿਨ ਗਾਲ ਤੋਂ ਬਗੈਰ ਨਹੀਂ ਉਤਰਦੇ ਹੈਗੇ। ਇਹੋ ਜਿਹਾ ਪਤਾ ਨਹੀਂ ਕੀ ਗੁਨਾਹ ਹੋ ਗਿਆ ਜੇ ਦੋ ਕੁੜੀਆਂ ਹੋ ਗਏ। ਵੀ ਦੱਸ, ਦੁਨੀਆ ਦੇ ਹੁੰਦੀਆਂ ਨੇ, ਆਪਣੇ ਕਿਹੜਾ ਕੋਈ ਲੈਦਾ ਹੋਈਆਂ ਨੇ। ਪਤਾ ਨਹੀਂ ਕੀ ਬਣਨਾ। ਚਲ ਹਾਂ ਪੁੱਤ, ਬਣਾਉਣੀ ਆ ਰੋਟੀਆਂ, ਆਉਣੀਆਂ ਚੁੱਲ੍ਹੇ ਤੇ ਹੀ ਬਣਾ ਲੈਣੀ ਆ, ਜੇ ਨਾ ਬਣਾਈ ਫਿਰ ਮੇਰਾ ਆ ਕੇ ਲੜੂਗੀ, ਕਲੇਸ਼ ਕਰੂਗੀ ਵਾਧੂ ਦਾ।
ਦੇਖਾ ਕਿਵੇਂ ਹਜੇ ਕੈਂਚੀ ਵਾਂਗੂ ਜ਼ਬਾਨ ਚਲਾਉਂਦੀ ਆ ਮੇਰੇ ਮੂਹਰੇ, ਜਿਹੜਾ ਮੁੰਡਾ ਜੰਮਿਆ ਆ। ਨਹੀਂ ਜੇ ਮੁੰਡਾ ਜੰਮਦੀ ਨਾ ਤਾਂ ਘਰੇ ਨੂੰਹ ਆਉਂਦੀ, ਨਾਲੇ ਘਰ ਭਰ ਦਿੰਦੀ ਦਾਜ ਨਾਲ ਲਿਆ ਕੇ। ਇਹ ਤਾਂ ਡੂਮਣੀ ਆ ਘਰੋਂ, ਨਾ ਤਾਂ ਲਿਜਾ ਵਿਆਹ ਕੇ ਤੋਰੇਗੀ, ਨਾਲੇ ਘਰ ਲੱਗੂਗਾ। ਐਡੇ ਐਡੇ ਮੂੰਹ ਟੱਡਣਗੇ ਲੋਕ, ਭਰੇ ਨਹੀਂ ਜਾਣੇ। ਜੇ ਮਾੜਾ ਮੋਟਾ ਕਿਰਤ ਕਰੇਂਗੀ ਤਾਂ ਆ, ਜੇ ਕਹੇ ਤਾਂ ਕਿਰਤ ਤਾਂ ਫਿਰ ਮੂਹਰੋਂ ਐ ਬੋਲਦੀ ਆ। ਉਹ ਕੱਲਾ ਜਵਾਕ ਕੀ ਕੁਛ ਕਰੂਗਾ?
ਉਹ ਇਹਨਾਂ ਨੂੰ ਪਾਲਣ ਵਾਸਤੇ ਉਹ ਕਰੂਗਾ ਕਿ ਗਾਹਾਂ ਇਹਨਾਂ ਦੇ ਗਾਹਾਂ ਵਿਆਹ ਵਾਸਤੇ ਫਿਕਰ ਹੋ ਰਹੀ ਹੈ ਉਹਨੂੰ ਤਾਂ, ਵੀ ਜੇ ਹੁਣ ਤੋਂ ਪੰਜੀ ਪੰਜੀ ਜੋੜੂਗਾ ਤਾਂ ਗਾਹਾਂ ਲੋਕਾਂ ਦੇ ਮੂੰਹ ਭਰੇ ਜਾਣਗੇ। ਨਹੀਂ ਚੱਕ ਲਿਆ ਬਾਹਰ ਪਰਾਂਤ ਆਟਾ, ਹੁਣ ਇੱਥੇ ਲਾ ਲਾ ਚੁੱਲ੍ਹੇ ਤੇ ਚਾਰ ਰੋਟੀਆਂ ਲਾਹੇਂਗੀ ਜਿਹੜੀਆਂ। ਅੰਦਰ ਇਹ ਖਣੀ ਕੀ ਕਰੀ ਜਾਂਦੀ ਆ ਫਿਰ।
ਬਰਕਤ, ਓ ਬਰਕਤ, ਕੀ ਕਰਦਾ ਪੁੱਤ ਓਏ? ਲੈ ਕੀ ਕਰਦਾ ਬੱਚਾ ਮੇਰਾ? ਓ ਟਿੱਡੂ, ਕੀ ਕਰਦਾ ਓਏ? ਆ ਕਿਹਦਾ ਫੋਨ ਆ ਗਿਆ? ਖੜ ਜਾ ਪੁੱਤ, ਇਹ ਤਾਂ ਭੈਣ ਦਾ ਫੋਨ ਆ ਮੈਨੂੰ ਲੱਗਦਾ ਹੈ ਨਾ। ਇਹ ਕੀ ਕਹਿੰਦੀ ਆ ਹੁਣ ਪੁੱਛਾਂ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੋ ਬਾਈ?
ਹਾਂ ਵੀਰੇ, ਠੀਕ ਠਾਕ।
ਚਲੋ ਵਧੀਆ ਭਾਈ, ਵਧੀਆ।
ਹੋਰ ਤੁਸੀਂ ਠੀਕ ਹੋ?
ਹਾਂ ਬਾਈ, ਠੀਕ ਠਾਕ ਵਧੀਆ।
ਹੋਰ ਸੰਦੀਪ ਠੀਕ ਆ?
ਹਾਂ ਬਾਈ, ਹਾਂ ਵਧੀਆ, ਠੀਕ ਠਾਕ ਵਧੀਆ ਹੈ ਨਾ।
ਅੱਛਾ, ਨਾਲੇ ਕਿਸਮਤ ਕਿਵੇਂ ਆ, ਬਰਕਤ?
ਹਾਂ ਦੋਏ ਵਧੀਆ ਨੇ ਬਾਈ। ਆ ਮੇਰੇ ਕੋਲ ਬੈਠੀ ਆ ਬਰਕਤ ਗੋਦੀ 'ਚ, ਉਹ ਬਾਹਰੇ ਫਿਰਦੀ ਆ ਕਿਸਮਤ ਤਾਂ।
ਠੀਕ ਆ। ਅੱਜ ਤੁਸੀਂ ਆ ਜਾਇਓ ਵੀਰੇ ਮੈਨੂੰ ਲੈਣ।
ਹਾਂ, ਅਸੀਂ ਸਲਾਹ ਕਰਦੇ ਹਾਂ ਅੱਜ ਬਾਈ। ਡੈਡੀ ਨੇ ਵੀ ਕਿਹਾ ਤੇ ਮੈਨੂੰ ਕਹਿੰਦਾ ਲਿਆ ਜਾ ਕੇ ਤੇਰੀ ਭੈਣ ਨੂੰ।
ਠੀਕ ਠੀਕ ਆ। ਤੇ ਨਾਲੇ ਸੰਦੀਪ ਨੂੰ ਲਿਆਈ ਬਾਈ।
ਹਾਂ ਅਸੀਂ, ਹਾਂ ਦੋਨੇ ਆਵਾਂਗੇ ਬਾਈ।
ਹਾਂ। ਠੀਕ ਆ ਵੀਰੇ, ਟਾਈਮ ਨਾਲ।
ਬਸ ਤਿਆਰ ਹੁੰਨੇ ਆ ਹੁਣ, ਬਸ ਆਉਂਦੇ ਆ। ਮੈਂ ਤਾਂ ਤਿਆਰ ਬੈਠਿਆ ਬਸ, ਉਹ ਨਹਾਉਣ ਲੱਗ ਰਹੀ ਸੀ ਤੇਰੀ ਭਾਬੀ।
ਅੱਛਾ।
ਹਾਂ ਬਸ ਜਦੋਂ ਤਿਆਰ ਹੋ ਗਈ ਫਿਰ ਆਉਂਦੇ ਹਾਂ ਅਸੀਂ।
ਠੀਕ ਹੈ ਵੀਰੇ, ਟਾਈਮ ਨਾਲ ਆ ਜਿਓ ਫਿਰ ਹੈਂ।
ਹਾਂ ਬਸ ਗਿਆਰਾਂ ਕੁ ਵਜੇ ਤੱਕ ਆ ਜਾਂਗੇ ਬਾਈ, ਨੌ ਵੱਜ ਗਏ, ਬਸ ਦੋ ਘੰਟੇ 'ਚ ਪਹੁੰਚ ਜਾਂਗੇ।
ਠੀਕ। ਹਾਂ, ਕਿਸਮਤ ਨੂੰ ਵੀ ਲਿਆਇਓ ਨਾਲ।
ਹਾਂ ਨਾਲ ਲਿਆਵਾਂਗੇ ਬਾਈ, ਨਾਲ ਲੈ ਕੇ ਆਵਾਂਗੇ, ਦੋਹੇ ਦੋਹਾਂ ਨੂੰ ਲਿਆਵਾਂਗੇ। ਹਾਂ
ਠੀਕ ਆ।
ਠੀਕ ਹੈ ਬਾਈ, ਕੋਈ ਨਹੀਂ ਹੈ, ਤਿਆਰ ਤੁਰ ਰਹੋ ਤੁਸੀਂ।
ਠੀਕ ਆ ਵੀਰੇ, ਚੰਗਾ।
ਚੰਗਾ ਬਾਈ, ਠੀਕ ਹੈ ਬਾਈ।
ਠੀਕ।
ਸੰਦੀਪ ਨਾਲ ਹੀ ਨਾ ਸੰਦੀਪ ਆ ਮਾੜਾ ਜਿਹਾ ਤਿਆਰ ਹੋ ਜਾਣਾ ਕਿ ਫਿਰ ਆਪਾਂ ਮੇਰੀ ਭੈਣ ਕੋਲੇ ਜਾਵਾਂਗੇ, ਆਪਣਾ ਪ੍ਰੀਤ ਕੋਲੇ ਫੋਨ ਆਇਆ ਉਹਦਾ, ਕਿ ਇਹਨੂੰ ਲੈ ਜਾਓ ਆ ਕੇ ਅੱਜ। ਹਾਂ ਹਾਂ ਮੈਂ ਤਾਂ ਤਿਆਰ ਹੀ ਬੈਠਿਆ, ਤੂੰ ਨਹਾ ਲਾ ਛੇਤੀ ਮਾੜਾ ਜਿਹਾ। ਉਹ ਕੰਮ ਕੁੰਮ ਤਾਂ ਯਾਰ ਮਗਰੋਂ ਕਰ ਲਈ, ਅੱਗੇ ਕਰ ਲਾਂਗੇ ਕੰਮ, ਧੁੱਪੇ ਹੋ ਜਾਂਦੇ, ਉਹ ਨੌ ਵੱਜ ਰਹੇ ਨੇ ਦੱਸ। ਠੀਕ ਆ ਚੱਲ ਪੁੱਤ, ਤੇਰੇ ਭੂਆ ਕੋਲ ਜਾਵਾਂਗੇ ਆਪਾਂ, ਠੀਕ ਆ ਅੱਜ। ਹੈਂ ਉਹ ਕਿੱਧਰ ਲੰਘ ਗਈ ਕਿਸਮਤ ਆ, ਉਹ ਫਿਰਦੀ ਆ ਬਾਹਰੇ ਦੱਸ ਤਾਂ ਜਮੀ ਨਹੀਂ ਘਰੇ ਖੜਦੀ ਇਹ ਵੀ ਕੁੜੀ, ਬਸ ਉਹਦੀ ਬਾਹਰ ਭਾਜੂਗੀ ਨਾਲ ਦੀ ਨਾਲ ਦੱਸ। ਚੱਲ ਕੋਈ ਨਹੀਂ,
ਨਾ ਲੈ ਵੇ।
ਆ ਜਾ ਆ ਜਾ। ਉਹਨੂੰ ਕਰਤਾ ਫੋਨ ਭੈਣ ਨੂੰ?
ਕਰਤਾ, ਉਹ ਤਾਂ ਤਿਆਰ ਬੈਠੇ ਨੇ।
ਲੈ ਨਵਾ ਲਾ ਤੈਨੂੰ।
ਨਾਲੇ ਇਹ ਕਿੱਥੇ ਆ ਕਿਸਮਤ, ਤਿਆਰ ਹੋ ਰਹੀ ਆ ਕਿ ਨਾ? ਉਹ ਤਾਂ ਆਈ ਨਹੀਂ ਮਗਰ।
ਕਿਸਮਤ ਹੇਠਾਂ ਡੈਡੀ ਕੋਲ ਖੇਡ ਰਹੀ ਹੈ, ਤਿਆਰ ਆ।
ਲੈ ਉਹ ਫਿਰਦੀ ਆ ਉਹ ਤਾਂ ਬਾਹਰੇ ਹੈ ਨਾ। ਚੱਲ ਆ ਮਾਈ ਕੀ ਕਰਨ ਲੱਗੀ, ਕੀ ਕਰਦੀ ਆ ਮਾਤਾ?
ਵਿਆਹ ਨਮਾਇਆ ਭਾਈ ਮਹਾਂ ਵਾਲਿਆ ਨਮਾ ਦਾ, ਗਰਮੀ ਚ ਵਾਲੀ ਉਹ ਹੋਇਆ ਪਿਆ ਤੀ ਪਾਣੀ ਆਪਣੇ।
ਚੱਲ ਕੋਈ ਨਾ, ਅਸੀਂ ਮਾੜੇ ਫਿਰ ਕੁੜੀ ਨੂੰ ਲੈ ਜਾ ਕੇ ਆਪਣੀ ਨੂੰ, ਪ੍- ਪ੍ਰੀਤ ਨੂੰ।
ਪ੍ਰੀਤ ਨੂੰ ਨਾ ਉਹਦੀ ਲਿਆਉਣੀ ਹੈਗੀ,
ਹਾਂ ਲੈ ਕੀ ਗੱਲ ਆ?
ਉਹ ਤਾਂ ਉੱਥੇ ਹੀ ਰਹੂਗੀ।
ਕਿਉਂ ਬਾਈ?
ਨਾ ਤੈਂ ਕੱਪੜੇ ਪਾਏ ਨੇ ਬਾਈ ਨਾਲ।
ਮੰਮੀ ਇਹ ਕਹਿੰਦੇ ਵੀ ਨਾਲ ਵਗ ਚੱਲ, ਕਹਿੰਦੇ ਵੀ ਲੈ ਕੇ ਆਉਣੀ ਆ ਹਰਪ੍ਰੀਤ।
ਨਹੀਂ ਵੀਰ, ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਤੂੰ ਅੰਦਰ ਜਾ ਕੇ ਬਹਿ ਜਾ। ਪਹਿਲਾਂ ਤਾਂ ਆਪਦੇ ਪੱਥਰ ਉਹਦੇ ਵੀ ਪੱਥਰ ਉਹ ਕਰਦੀ, ਉਹ ਤਾਂ ਉੱਥੇ ਹੀ ਰਹੂਗੀ, ਉਰੇ ਨਹੀਂ ਆਉਂਦੀ ਮੇਰੀ ਧੀ। ਮੈਂ ਤੈਨੂੰ ਦੱਸਾਂ,
ਮੰਮੀ ਯਾਰ ਕਿਉਂ ਇਹੋ ਜਿਹੀ ਗੱਲਾਂ ਕਰਦੀ ਹੁੰਨੀ ਆ ਤੂੰ, ਕਿਉਂ ਨਹੀਂ ਹਟਦੀ ਦੱਸ ਤੂੰ?
ਜੇ ਤਾਂ ਜਾਣਾ ਜਾ ਕੇ ਮਿਲਿਆ ਕੱਲਾ ਜਾ ਕੇ, ਪਰ ਕੁੜੀ ਲਿਆਉਣੀ ਨਹੀਂ। ਮੈਂ ਚਾਰ ਦਿਨ ਕੁੜੀ ਉੱਥੇ ਲਾ ਆਉਂਗੀ, ਉਹ ਤਾਂ ਉੱਥੇ ਹੀ ਰਹੂਗੀ।
ਇਹਦਾ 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 ਘਰ ਨਹੀਂ ਹੈ ਕੁੜੀ ਦਾ ਉਰੇ, ਦੱਸੋ।
ਹੈਗਾ ਘਰ, ਉੱਥੇ ਹੀ ਰਹੂਗੀ ਉਹ ਐਤਕੀ, ਉਰੇ ਨਹੀਂ ਲਿਆਉਣੀ ਹੈਗੀ ਮੈਂ।
ਮੈਂ ਦੱਸ, ਤੁਸੀਂ ਤਾਂ ਹਰੇਕ ਕੰਮ 'ਚ ਮੂਹਰੇ ਅੜਦੇ ਮੰਮੀ, ਹਰੇਕ ਕੰਮ 'ਚ ਮੂਹਰੇ ਅੜਦੇ ਦੱਸ।
ਬਾਈ ਅੜਦੀ ਨਹੀਂ ਮੈਂ, ਇੱਥੇ ਤਾਂ ਪੱਥਰ ਹੋਏ ਰਹੇ ਨੇ, ਮੈਂ ਆਪਣੀ ਧੀ ਦੇ ਨਹੀਂ ਪੱਥਰ ਪਾਉਣਾ ਪੱਲੇ ਹੁਣ।
ਤੇਰਾ ਤਾਂ ਬਸ ਪੱਥਰ ਆ, ਪੱਥਰ ਪੱਥਰ ਆ, ਦੂਜੀ ਤੇਰੇ ਲਈ ਗੱਲ ਨਹੀਂ ਹੋਰ ਕੋਈ ਦੱਸ।
ਹਾਂ, ਮੈਂ ਤੈਨੂੰ ਕਹਤਾ ਵੀ ਚੁੱਪ ਕਰਕੇ ਤੂੰ ਜਾਇਆ, ਮੋਟਰਸਾਈਕਲ ਲੈ ਜਾ, ਕੱਲਾ ਮਿਲਿਆ ਜਾ ਕੇ, ਮਿਲ ਕੇ ਆ ਜਾ।
ਐਂ ਕਰ ਭਾਈ ਦੇਖ, ਮੇਰੀ ਮੇਰੀ ਸੁਣ ਲੈ ਗੱਲ ਮੰਮੀ ਇੱਕ, ਐਂ ਕਰ ਅੱਜ ਇਹ ਗੱਲ ਦਾ ਫੈਸਲਾ ਕਰ ਲੈ, ਅਸੀਂ ਤਾਂ ਭਾਈ ਆਪਦਾ ਅੱਡ ਹੋ ਜਾਂਦੇ ਆ, ਚਾਹੇ ਪੱਥਰ ਕੁਛ ਮਰਜ਼ੀ ਕਹੀ ਜਾ ਖੜੀ, ਅਸੀਂ ਤਾਂ ਆਪਦਾ ਅੱਡ ਹੁੰਦੇ ਆ ਭਾਈ ਦੇਖ, ਠੀਕ ਆ।
ਅੱਡ ਹੋਵੋਗੇ, ਮੈਂ ਤਾਂ ਫੇਰ ਵੀ ਇਹੀ ਗੱਲਾਂ ਤਾਂ ਮੇਰੇ ਇਹੀ ਕਹਿਣੀਆਂ ਨੇ, ਮੈਂ ਚਾਹੇ ਅੱਡ ਹੋ ਜਾ।
ਜਾਂ ਤੂੰ ਭਾਈ ਉਹਦੇ ਕੋਲ ਉਹਦਾ ਕਿਤੇ ਹੋਰ ਜਾ ਕੇ ਬਹਿ ਜਾ ਫਿਰ ਆਪਦਾ, ਆਪਦੇ ਪਿੰਡ ਵਗ ਜਾ, ਲੋੜ ਹੀ ਨਹੀਂ ਫਿਰ ਹੁਣ।
ਕਿੱਥੇ ਬਹਿ ਜਾ ਜਾ ਕੇ ਮੈਂ ਮੈਂ ਪਿੰਡ ਕਿੱਥੇ ਆਉਂਗੀ? ਮੈਂ ਤਾਂ ਇੱਥੇ ਹੀ ਰਹੂੰਗੀ।
ਫਿਰ ਉਰੇ ਕੁੜੀ ਕਿਉਂ ਨਹੀਂ ਕਿਉਂ ਆਉਂਦੀ ਤੂੰ? ਜੇ ਆਪ ਰਹੇਂਗੀ ਉਰੇ, ਕੁੜੀ ਨਹੀਂ ਵੀ ਆਉਣ ਦੇ ਉਰੇ ਫਿਰ ਤੂੰ।
ਮੈਂ ਤੈਨੂੰ ਇੱਕ ਵਾਰੀ ਕਹਿ ਤਾ ਬਾਈ, ਤੈਨੂੰ ਕਹਿ ਤਾ ਮੈਂ, ਤੂੰ ਅੰਦਰ ਵਗ ਜਾ ਚੁੱਪ ਕਰਕੇ, ਠੀਕ ਆ?
ਅਸੀਂ ਤਾਂ ਬਈ ਕੁੜੀ ਨੂੰ ਲੈ ਕੇ ਆਵਾਂਗੇ ਦੇਖ, ਅਸੀਂ ਤਾਂ ਮੇਰੀ ਭੈਣ ਨੂੰ ਲੈ ਕੇ ਆਵਾਂਗੇ ਤਾਂ ਲੈ ਕੇ ਹੀ ਆਵਾਂਗੇ ਬਸ।
ਤੂੰ ਮੇ ਤੂੰ ਮੇਰੇ ਤੋਂ ਇੱਕ ਵਾਰੀ ਕਹਾ ਲੈ ਚਾਹੇ ਦਸ ਵਾਰੀ ਕਹਾ ਲੈ, ਕੁੜੀ ਨਹੀਂ ਆਉਂਦੀ ਹੈਗੀ ਉਰੇ।
ਕੁੜੀ ਤਾਂ ਉਰੇ ਹੀ ਆਊਗੀ ਮੰਮੀ, ਲੈ ਫਿਰ ਤੂੰ ਜੇ ਵੀ ਲੈ ਲਾ ਜ਼ੋਰ ਆਪਦਾ।
ਮੰਮੀ ਉਹ ਤਿਆਰ ਹੋਏ ਬੈਠੇ ਨੇ, ਉਹਨਾਂ ਨੇ ਫੋਨ ਕਰਿਆ।
ਬਾਈ ਮੈਨੂੰ ਪਤਾ, ਮੈਂ ਉਹਨੂੰ ਕਹਿ ਦੂੰਗੀ ਆਪੇ ਫੋਨ ਕਰਕੇ, ਉਹ ਉੱਥੇ ਹੀ ਰਹੂਗੀ। ਮੈਂ ਆਪੇ ਚਾਰ ਦਿਨ ਉਹਦੇ ਕੋਲ ਲਾ ਆਉਂਗੀ। ਜਾਣਾ ਇਹਨੇ ਇਕੱਲਾ ਜਾ ਕੇ ਮਿਲਿਆ ਵੇ।
ਮੰਮੀ ਮੈਂ ਤੇਰੇ ਨਾਲ ਬੋਲਦਾ ਚੰਗਾ ਲੱਗਦਾ ਨਹੀਂ ਹੈਗਾ, ਫਿਰ ਵੀ ਔਖਾ ਹੋਇਆ ਤੇਰਾ ਪੁੱਤ ਆ ਮੈਂ, ਮੈਂ ਤੈਨੂੰ ਔਖਾ ਨਹੀਂ ਬੋਲ ਸਕਦਾ ਇੰਨਾ, ਪਰ ਤੂੰ ਮਜਬੂਰ ਕਰ ਦੇ ਮੈਨੂੰ ਬੋਲਣ ਵਾਸਤੇ।
ਮੈਂ ਤੈਨੂੰ ਇੱਕ ਵਾਰੀ ਕਹਤਾ ਪੁੱਤ, ਤੈਨੂੰ ਪੁੱਤ ਕਰਕੇ ਕਹਿ ਰਹੀ ਆ ਮੈਂ ਵੀ ਤੂੰ ਜਾਇਆ ਕੱਲਾ ਮਿਲਿਆ ਵਗ ਜਾ।
ਆ ਲਈ ਆਪਾਂ ਤਾਂ ਜਾਵਾਂਗੇ ਲਿਆਵਾਂਗੇ ਜਾ ਕੇ, ਤੈਨੂੰ ਕਹਿਤਾ ਮੈਂ ਮੈਂ ਲਿਆਵਾਂਗੇ ਜਾ ਕੇ, ਤੈਨੂੰ ਕਹਿਤਾ ਜਦੋਂ ਬਸ ਨਹੀਂ ਆ ਜਾ, ਮੈਂ ਗੱਡੀ ਕੱਢਦਾ ਬਾਰੇ।
ਨਹੀਂ ਜਾਣਾ ਹੈਗਾ ਮਖਾ, ਕਿਵੇਂ ਜਾਵੇਗਾ? ਚੱਲ ਫਿਰ ਚੱਲ, ਮੈਂ
ਲੈ ਦੱਸ,
ਚੱਲ ਰਹਿਣ ਦੋ ਫਿਰ, ਰਹਿਣ ਦੋ ਮੈਨੂੰ ਫੜਾ।
ਚੱਲ ਅੰਦਰ ਚੱਲ ਤੂੰ।
ਦੇਖ ਲਾ
ਜਮੀ ਨਹੀਂ ਮੰਨਦਾ ਹੈਗਾ ਫੇਰ ਗੱਲੇ ਨਹੀਂ, ਤੂੰ ਵਗ ਜਾ ਕੱਲਾ ਜਾ ਕੇ ਮਿਲਿਆ।
ਮੰਮੀ ਯਾਰ ਮੰਨਣ ਪਿੱਛੇ ਨਹੀਂ ਹੈਗਾ। ਹੁਣ ਐ ਦੱਸ ਕੁੜੀ ਆ ਕੋਈ ਜਵਾਕ ਜੱਲਾ ਹੋਊਗਾ ਉਰੀ ਆ ਰੱਖੇਂਗੇ ਉਹਨੂੰ ਤੂੰ ਆਪਦੇ ਘਰੇ?
ਉਹ ਨਹੀਂ ਆਉਂਦੀ ਉਰੇ, ਉੱਥੇ ਰਹੂਗੀ ਇੱਥੇ ਉਹ ਕਿਹਾ ਮੈਨੂੰ ਉਹਨੇ।
ਲੈ ਦੱਸ,
ਉਹਨੇ ਲਿਆਉਂਦੇ ਨਹੀਂ ਹੈਗੇ ਉਰੇ। ਮੈਂ ਉੱਥੇ ਆਪੇ ਚਾਹੇ ਦਸ ਦਿਨ ਲਾਇਆ ਮੈਂ, ਚਾਹੇ ਵੀਹ ਦਿਨ ਲਾਇਆ ਮੈਂ, ਚਾਹੇ ਚਾਰ ਦਿਨ ਲਾਇਆ ਮੈਂ, ਮੈਂ ਵਗ ਜੂ।
ਮੈਂ ਤਾਂ ਮੇਰੇ ਡੈਡੀ ਨਾਲ ਗੱਲ ਕਰਦਾ ਫਿਰ, ਮੇਰੇ ਬਾਪ ਨਾਲ ਗੱਲ ਕਰਦੇ ਮੈਂ।
ਕਰ ਲੈ ਬਾਪ ਨਾਲ ਗੱਲ, ਕਰਦਾ ਇਹ ਬਾਪ ਨਾਲ ਗੱਲ। ਹੇ ਪ੍ਰਮਾਤਮਾ, ਕੋਈ ਚੱਜ ਦਾ ਸੁਨੇਹਾ ਲਿਆਈ, ਸੋਚ ਲੱਗੀ ਪਈ ਆ। ਹਾਲੇ ਤੱਕ ਕੋਈ ਫੋਨ ਫੋਨ ਨਹੀਂ ਆਇਆ ਹੈਗਾ।
ਦਾਦੀ ਦਾਦੀ ਮੈਨੂੰ ਕੁਲਫੀ ਦਵਾ ਦੋ।
ਆਹੋ ਦਵਾ ਦੇ ਕੁਲਫੀ, ਮੇਰੀ ਜਾਨ ਸੁੱਕੀ ਪਈ ਆ। ਸਦ ਖਾਓ ਖਾ ਰਹੇ ਤੁਹਾਨੂੰ ਤਾਂ, ਕੁਲਫੀ ਦਵਾ ਦੋ ਦਾਦੀ ਨੂੰ ਖਾ ਲਾ।
ਮੰਮਾ, ਦਾਦੀ ਹਮੇਸ਼ਾ ਐਵੇਂ ਕਾਹਤੋਂ ਕਰਦੇ ਹੁੰਦੇ ਨੇ?
ਹਾਂ ਪੁੱਤ।
ਅਗਰ ਕੋਈ ਮੈਂ ਚੀਜ਼ ਮੰਗਦਾ, ਦਵਾਉਂਦੇ ਨਹੀਂ ਹੁੰਦੇ।
ਕੋਈ ਨਾ ਪੁੱਤ, ਇਹਨਾਂ ਦਾ ਤਾਂ ਸੁਭਾਅ ਆ, ਮੈਂ ਤੈਨੂੰ ਆਪੇ ਦਵਾ ਦੂੰਗੀ, ਠੀਕ ਆ?
ਠੀਕ ਆ।
ਦੋ ਦਵਾ ਦੂੰਗੀ। ਐ ਕਰ, ਬਰਕਤ ਖੇਡ ਰਹੀ ਹੈ ਨਾ ਹੇਠਾਂ, ਉਹਦੇ ਕੋਲ ਖੇਡ ਲੈ ਤੂੰ ਜਾ ਕੇ, ਠੀਕ ਆ?
ਦੇਖ ਵੀ ਗੋਡੇ ਨਾਲ ਲਾਈ ਬੈਠੀ ਐ ਇਹਨੂੰ।
ਆਏ ਨਹੀਂ।
ਮੰਮੀ, ਤੁਸੀਂ ਐਂ ਤਾਂ ਦੇਖ ਲਿਆ ਕਰੋ, ਜਵਾਖੜੀ ਆ ਇਹ, ਦੱਸ ਹਰ ਵਕਤ ਐਂ ਭੱਜ ਭੱਜ ਕੇ ਪੈਂਦੇ ਹੋ।
ਨੀ ਤੜਕੇ ਦੀ ਮੈਂ ਸੁੱਕੀ ਜਾਨ ਸੁੱਕੀ ਪਈ ਆ ਮੇਰੀ, ਫੋਨ ਕਰਕੇ ਪੁੱਛ ਲੈਂਦੀ ਆ ਕੁੜੀ ਨੂੰ, ਤੇਰਾ ਤਾਂ ਸਾਹਾਂ 'ਚ ਸਾਹ ਲੈਂਦੀ ਆ।
ਕਰ ਲਿਆ ਮੰਮੀ, ਦਸ ਵਾਰ ਕਰ ਲਿਆ ਮੈਨੇ, ਠੀਕ ਆ ਉਹ।
ਕਰ ਲਿਆ ਮੰਮੀ ਦਸ ਵਾਰ, ਇੱਥੇ ਤੜਕੇ ਖੜਕੇ ਲਾਈ ਜਾ, ਐ ਨਹੀਂ ਵੀ ਮੈਂ ਫੋਨ ਕਰ ਲਾਂ।
ਆਪ ਹੀ ਤਾਂ ਕਹਿੰਦੇ ਵੀ ਚੁੱਲ੍ਹੇ ਤੇ ਦਾਲ ਸਬਜ਼ੀ ਕਰਿਆ ਕਰ, ਹੁਣ ਜੇ ਦਾਲ ਸਬਜ਼ੀ ਕਰ ਰਹੇ ਆ ਤਾਂ ਵੀ ਸਿਰਹਾਣੇ ਬੈਠੇ ਬੁੜ ਬੁੜ ਕਰੀ ਜਾਂਦੇ ਹੋ।
ਮੇਰੀ ਜਾਨ ਤਾਂ ਉੱਥੇ ਹੀ ਪਈ ਆ ਕੁੜੀ ਕਣੀ।
ਫਿਰ ਤੁਸੀਂ ਵਗ ਜਾਂਦੇ ਉੱਥੇ।
ਨਹੀਂ ਮੈਂ ਬਾਗਤਾ ਜਾਂਦੀ, ਮੈਂ ਤੇਰਾ ਮੂੰਹ ਦੇਖਣ ਨੂੰ ਨਹੀਂ ਬੈਠੀ ਉਰੇ। ਮੈਂ ਤਾਂ ਕੁੜੀ ਨੇ ਰੋਕਤੀ ਤੀ, ਕਹਿੰਦੀ ਹੈਗੀ ਐ ਮੇਰੀ ਨਣਦ ਆਈ ਹੋਈ, ਮੰਮੀ ਤੂੰ ਹਜੇ ਆਈ ਨਾ, ਮੈਂ ਤਾਂ ਨਹੀਂ ਗਈ, ਹੋਰ ਤੇਰਾ ਮੂੰਹ ਦੇਖਣ ਵਾਸਤੇ ਬੈਠੀ ਆ ਮੈਂ ਉਰੇ।
ਮੰਮੀ, ਮੈਂ ਕਦੋਂ ਐਂ ਕਹਿਣੀ ਆ ਵੀ ਤੁਸੀਂ ਮੇਰਾ ਮੂੰਹ ਦੇਖਣ ਨੂੰ ਬੈਠੇ ਹੋ? ਮੈਂ ਤਾਂ ਐਂ ਕਹਿਣੀ ਵੀ ਉਰੇ ਇੰਨੀ ਟੈਨਸ਼ਨ ਲੈ ਰਹੇ ਹੋ, ਵੀ ਉੱਥੇ ਵਗ ਜਾਂਦੇ, ਚੱਲ ਤੁਹਾਡੀ ਟੈਨਸ਼ਨ ਘੱਟ ਜਾਂਦੀ ਜਾ ਕੇ।
ਤੇ ਦੱਸ ਤਾਂ ਦਿੱਤਾ ਵੀ ਕੁੜੀ ਨੇ ਰੋਕਤੀ ਤਾਂ ਨਹੀਂ ਗਈ।
ਚੱਲ ਕੋਈ ਨਾ, ਮੈਂ ਦੁਬਾਰਾ ਫੋਨ ਕਰਕੇ ਪੁੱਛ ਲੈਣੀ ਆ, ਪਤਾ ਕਰ ਲੈਣੀ ਆ ਵੀ ਕੀ ਗੱਲ ਆ।
ਆਹੋ ਫੋਨ ਕਰ ਲਾ।
ਠੀਕ ਆ,
ਸਾਰਾ ਦਿਨ ਆਏ ਚੌਵੀ ਘੰਟੇ ਬਸ ਉਹਨਾਂ ਨੂੰ ਨੀਂਗੜੀਆਂ ਨੂੰ ਕਦੇ ਇੱਧਰਲੇ ਪਾਸੇ ਲਾ ਲਈ, ਕੋਈ ਇੱਧਰਲੇ ਪਾਸੇ ਲਾ ਲਈ। ਐ ਨਹੀਂ ਮੈਂ ਕੋਈ ਕੰਮ ਕਰ ਲਾਂ ਕੋਈ ਕਦਾ ਕਦ, ਉੱਥੇ ਜਿੱਥੇ ਬਹਿੰਦੀ ਉੱਥੇ ਹੀ ਬੈਠੀ ਰਹਿੰਦੀ ਆ। ਕਦੇ ਇੱਧਰਲੇ ਗੋਡੇ ਨਾਲ ਉਹ ਲਾ ਲਈ, ਇੱਧਰਲੇ ਗੋਡੇ ਨਾਲ ਉਹ ਲਾ ਲਈ, ਹੋਰ ਕੋਈ ਕੰਮ ਨਹੀਂ ਹੈਗਾ।
ਮੈਂ ਕਰਦੀ ਆ ਫੋਨ ਜਾ ਕੇ ਅੰਦਰ।
ਕੰਮ ਆ ਕੋਈ ਹੋਰ।
ਅੱਛਾ, ਲੈ ਬਹੁਤ ਬਹੁਤ ਵਧਾਈਆਂ ਵੀਰ ਜੀ ਸੋਨੂੰ, ਪਰਮਾਤਮਾ ਨੇ ਬਹੁਤ ਸੋਹਣੀ ਸੁਣ ਲਈ ਆਪਣੀ ਤਾਂ। ਹੋਰ ਅੱਜ ਤਾਂ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ। ਹਾਂਜੀ, ਹੋਰ ਮੰਮੀ ਤਾਂ ਆਪ ਉਡੀਕ ਰਹੇ ਤੇ ਤੁਹਾਡਾ ਫੋਨ, ਮੈਂ ਕਿਹਾ ਚੱਲ ਮੈਂ ਹੀ ਕਰਕੇ ਪੁੱਛਦੀ ਹਾਂ। ਅੱਛਾ, ਹਾਂ ਜੀ, ਹੋਰ ਫਿਰ ਸਾਰਿਆਂ ਨੂੰ ਦੱਸਣਾ ਹੁੰਦਾ ਨਾ। ਹਾਂਜੀ ਹਾਂ, ਨਾ ਨਾ, ਬਹੁਤ ਸੋਹਣਾ, ਬਹੁਤ ਖੁਸ਼ੀ ਹੋਈ ਆ। ਹਾਂਜੀ, ਨਾਲੇ ਦੀਦੀ ਨੂੰ ਦੱਸ ਦਿਓ ਵਧਾਈਆਂ ਦਿੱਤੀਆਂ ਨੇ ਮੈਨੇ।
ਅੱਛਾ ਫੋਨ ਆ ਰਿਹਾ।
ਹਾਂਜੀ ਹਾਂ, ਨਾਲੇ ਮੈਨੂੰ ਫੋਟੋ ਭੇਜ ਦਿਓ ਆਪਣੇ ਛੋਟੂ ਦੀ। ਠੀਕ ਆ, ਹਾਂਜੀ, ਚੰਗਾ ਵੀਰ ਜੀ, ਇੱਕ ਵਾਰ ਫੇਰ ਬਹੁਤ ਬਹੁਤ ਵਧਾਈਆਂ ਤੁਹਾਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੰਮੀ, ਵਧਾਈਆਂ ਸੋਨੂੰ।
ਹਾਂ। ਨਹੀਂ ਚੰਗਾ, ਸ਼ੁਕਰ ਪਰਮਾਤਮਾ ਦਾ ਸ਼ੁਕਰ। ਮੈਂ ਤਾਂ ਤੜਕੇ ਦੀ ਇਹੀ ਦਿਨ ਸੋਚਣ ਲੱਗ ਰਹੀ ਸੀ ਵੀ ਕਦ ਇਹ ਟਾਈਮ ਆਵੇ, ਕਦ ਮੇਰਾ ਕਾਲਜਾ ਠਰੇ।
ਹੋਰ ਦੋ ਤਾਂ ਹੋਇਆ ਤੁਹਾਡੇ।
ਨਹੀਂ ਚੱਲ ਸ਼ੁਕਰ ਤੈਂ ਤਾਂ ਕੋਈ ਨਹੀਂ ਮੇਰੇ ਘਰ ਨੂੰ ਭਾਗ ਲਾਇਆ। ਮੈਂ ਉਹ ਕੁੜੀ ਨੂੰ ਗਾਲਾਂ ਦਿੰਦੀ ਸੀ ਮੇਰੀ ਧੀ ਨੂੰ, ਉਹਦੇ ਤਾਂ ਪਰਮਾਤਮਾ ਨੇ ਬਹੁਤ ਵਧੀਆ ਸੁਣ ਲਈ ਉਧਰੋਂ ਤਾਂ ਮੇਰੀ।
ਹੋਰ ਅੱਜ ਤਾਂ ਬਹੁਤ ਸੋਹਣਾ ਦਿਨ ਚੜ੍ਹਿਆ।
ਚੱਲ ਮੇਰੇ ਤਾਂ ਕਾਲਜਾ ਠਰ ਗਿਆ ਅੰਦਰੋਂ।
ਉਹੀ ਤਾਂ ਹੈਗਾ, ਰੰਗ ਭਾਗ ਲੱਗ ਗਏ ਆਪਣੇ ਤਾਂ।
ਬਹੁਤ ਵਧੀਆ ਕਰਿਆ ਪਰਮਾਤਮਾ ਨੇ, ਉਰੇ ਤਾਂ ਨਹੀਂ ਕੋਈ ਤੈ ਭਾਗ ਲਾਇਆ ਮੇਰੇ ਘਰ ਨੂੰ।
ਚੱਲ ਕੋਈ ਨਾ, ਫੇਰ ਕੀ ਹੋ ਗਿਆ ਮੰਮੀ, ਦੀਦੀ ਦੇ ਤਾਂ ਹੋ ਗਿਆ ਨਾ।
ਚੱਲ ਉਧਰ ਸੁਣ ਲਈ ਪਰਮਾਤਮਾ ਨੇ ਮੇਰੀ। ਚੰਗ ਮੈਂ ਐ ਕਰਦੀ ਆ, ਮੈਂ ਗੁਰਦੁਆਰੇ ਮੱਥਾ ਟੇਕ ਕੇ ਆਉਣਾ ਤਾਂ ਨਾਲੇ ਮੈਂ ਤੇਰੇ ਤਾਏ ਕੇ ਦੱਸਿਆ ਵਾਂ, ਮੈਂ ਪੈਸੇ ਚੱਕਨੇ ਮੰਦਰੋਂ, ਮੈਂ ਗੁਰੂ ਘਰ ਜਾ ਕੇ ਆਉਣੀ ਆ।
ਆਹੋ ਠੀਕ ਆ, ਠੀਕ ਆ, ਜਾਏ।
ਨਾਲੇ ਮੈਂ ਤੇਰੇ ਤਾਏ ਕੇ ਦੱਸਿਆ ਆਉਂਗੀ ਵਧੀਆ ਤੜਕੇ ਮੈਨੂੰ ਮਿਲੀ ਤੇਰੇ ਤਾਈ ਪੁੱਛਦੀ ਤੀ।
ਅੱਛਾ।
ਹਾਂ, ਕਹਿੰਦੀ ਹਰਪ੍ਰੀਤ ਕੋਲ ਫੋਨ ਨਹੀਂ ਆਇਆ ਕੋਈ।
ਅੱਛਾ ਜੀ।
ਮੈਂ ਕਿਹਾ ਅੱਜ ਲੈ ਕੇ ਗਏ ਹੋਏ ਨੇ, ਮੈਂ ਤੜਕੇ ਦੱਸਿਆ ਸੀ ਉਹਨੂੰ।
ਠੀਕ ਆ, ਨਾ ਕੋਈ ਨਾ।
ਹਾਂ, ਮੈਂ ਅੰਦਰ ਪੈਸੇ ਲਿਆਵਾਂ।
ਠੀਕ ਆ, ਜਾਇਓ। ਮੈਂ ਵੀ ਡੈਡੀ ਨੂੰ ਦੱਸਦੀ ਆ ਜਾ ਕੇ, ਹੋਰ ਇੰਨੀ ਖੁਸ਼ੀ ਹੈ, ਡੈਡੀ ਤਾਂ ਆਪ ਖੁਸ਼ ਹੋ ਜਾਣਗੇ। ਲੈ ਆਹ ਦੋ ਕੁ ਸੂਟ ਤਾਂ ਸੁੱਕ ਗਏ, ਹਵਾ ਜੀ ਚੱਲੀ ਜਾਂਦੀ ਅੱਜ, ਮੈਂ ਕਿਹਾ ਚੱਲ ਫਿਰ ਗਿਰ ਜਾਣਗੇ। ਜਸਨੀ ਆਹ ਵੀ ਸੌਂ ਗਈਆਂ, ਕਿਸਮਤ ਅਤੇ ਬਰਕਤ ਵੀ ਸੌਂ ਗਈਆਂ, ਜੇ ਘੰਟਾ ਟਿਕਣਗੀਆਂ ਚੱਲ ਮੈਂ ਕੰਮ ਨਿਬੇੜ ਲੂੰਗੀ ਫਟਾਫਟ ਆਪਦੇ।
ਸੰਦੀਪ, ਕੀ ਕਰਦੀ ਆ ਤੂੰ?
ਮੰਮੀ ਕੁਛ ਨਹੀਂ, ਬਸ ਆਹ ਹਵਾ ਜੀ ਚੱਲ ਰਹੀ ਸੀ, ਮੈਂ ਕਿਹਾ ਕੱਪੜੇ ਸੁੱਕ ਕੇ ਗਿਰ ਰਹੇ ਨੇ, ਤੈਹਾਂ ਮਾਰ ਦਿੰਨੀ ਆ।
ਮੇਰੀ ਗੱਲ ਸੁਣ, ਮੈਂ ਜਾਂਦੀ ਆ ਕੁੜੀ ਕੋਲੇ ਅੱਜ, ਛੁੱਟੀ ਮਿਲ ਗਈ, ਘਰੇ ਆ ਗਈ ਉਹ। ਆਹ ਫੜ ਪੈਸੇ, ਜਿਹੜਾ ਕੋਈ ਲਾਗੀ ਦੱਥੀ ਆਊਗਾ ਕਿਸੇ ਨੂੰ ਨਹੀਂ ਮੋੜਨਾ ਹੈਗਾ, ਜਿੰਨੇ ਮੰਗੇਗਾ ਉਨੀ ਦੇ ਦੀ ਵਧਾਈ ਦੇ।
ਠੀਕ ਆ ਮੰਮੀ, ਕੋਈ
ਨਾਲੇ ਘਰ ਦਾ ਰੱਖਣਾ ਖਿਆਲ, ਕਿਤੇ ਇਹਨਾਂ ਨਾਲੇ ਖੇਡ ਲੱਗੀ ਰਿਹਾ ਕਰੇਂਗੀ ਨੀਂਗਰੀਆਂ ਨਾਲ।
ਨਾ, ਕੋਈ ਨਾ ਮੰਮੀ। ਠੀਕ
ਡੰਗਰ ਪਸ਼ੂਆਂ ਦਾ ਵੀ ਗੇੜਾ ਮਾਰਨੀ ਉਧਰ।
ਠੀਕ ਆ ਜੀ।
ਬੱਸ ਨਾ ਲੰਘ ਜੇ, ਮੈਂ ਕੱਪੜੇ ਪਾਉਣੀ ਆ, ਤਿਆਰ ਹੋ ਕੇ ਮੈਂ ਜਾਂਦੀ ਆ।
ਠੀਕ, ਕਿੰਨੇ ਕੁ ਦਿਨ ਲਾਉਂਗੇ?
ਲੱਗਣਗੇ ਮੈਨੂੰ ਵੀਹ ਦਿਨ ਲੱਗ ਜੇ ਚਾਹੇ ਮਹੀਨਾ ਲੱਗ ਜੇ। ਮਗਰੋਂ ਆਪਦੇ ਗੌਰ ਰੱਖੀ ਘਰ ਦੀ, ਕਿਤੇ ਕੁੜੀਆਂ ਦੇ ਖੇਡ ਲੱਗੀ ਰਿਹਾ ਕਰੇਂਗੀ ਸਾਰਾ ਦਿਨ ਇਹ।
ਠੀਕ ਹੈ। ਨਾ ਕੋਈ ਨਾ ਮੰਮੀ।
ਹਾਂ, ਸੁਣ ਲੈ ਮੇਰੀ ਗੱਲ ਧਿਆਨ ਨਾਲ ਹੁਣ।
ਠੀਕ ਆ ਜੀ।
ਡੰਗਰਾਂ ਕਨੀ ਵੀ ਗੇੜਾ ਮਾਰ ਲਿਆ ਕਰੀ, ਪਸ਼ੂਆਂ ਨੂੰ ਦੇਖ ਲਿਆ ਕਰੀ।
ਠੀਕ ਆ ਜੀ।
ਠੀਕ ਆ, ਮੈਂ ਕੱਪੜੇ ਪਾ ਕੇ ਤਿਆਰ ਹੋ ਕੇ ਜਾਂਦੀ ਆ।
ਠੀਕ ਆ ਜੀ। ਲੈ ਅੱਜ ਪੈਸੇ ਕਿੱਥੋਂ ਨਿਕਲੇ? ਜਦੋਂ ਬਰਕਤ ਤੇ ਕਿਸਮਤ ਹੋਈਆਂ ਦੀਆਂ ਦਸ ਰੁਪਈਏ ਨਹੀਂ ਦਿੱਤੇ ਹੈਗੇ, ਅੱਜ ਦੇਖ ਲੈ ਵੰਡਣ ਵਾਸਤੇ ਆ ਫੜਾ ਗਈ ਇੰਨੇ ਪੈਸੇ। ਵੀ ਇਹ ਇਹ ਭਲਾ ਇਹ ਵੀ ਤਾਂ ਇਸੇ ਘਰ ਚੋਂ ਆਏ ਨੇ। ਵੀ ਐਂ ਹੁਣ ਲੋਕਾਂ ਨੂੰ ਘਰ ਲੁਟਾ ਕੇ ਟਾਈਮ ਲੰਘੂਗਾ। ਉਦੋਂ ਤਾਂ ਮੈਨੂੰ ਤਾਂ ਕਹਿੰਦੀ ਗੈਸ ਤੇ ਰੋਟੀ ਨਾ ਬਣਾ, ਘਰ ਕਿਵੇਂ ਚੱਲੂਗਾ। ਵੀ ਹੁਣ ਜਦੋਂ ਇੰਨੇ ਪੈਸੇ ਵੰਡ ਰਹੀ ਆ, ਹੁਣ ਘਰ ਕਿਵੇਂ ਚੱਲੂਗਾ? ਹੁਣ ਨੀ ਪੁੱਤ ਦਾ ਘਰ ਦੀਂਦਾ ਹੈਗਾ, ਹੁਣ ਨੀ ਧੀਆਂ ਦੀਂਦੀਆਂ ਹੈਗੀਆਂ ਮੇਰੀਆਂ। ਆਪਦੇ ਵਾਰੀ ਤਾਂ ਫਿਰ ਬਥੇਰਾ ਪੈਸਾ ਆ ਜਾਂਦਾ। ਚੱਲ ਜਿਹਦੇ ਕਹਿੰਦੇ ਧੀਆਂ ਹੋ ਜਾਂਦੀਆਂ ਨੇ, ਉਹਦੀ ਤਾਂ ਕਿਸਮਤ ਇਹੀ ਜਿਹੀ ਹੁੰਦੀ ਆ, ਉਹਨੂੰ ਤਾਂ ਬਸ ਸਭ ਦੀਆਂ ਸੁਣਨੀਆਂ ਪੈਂਦੀਆਂ ਨੇ, ਐਈਂ ਟਾਈਮ ਲੰਘਾਉਣਾ ਪੈਂਦਾ। ਚਲੋ ਸੁਣਦੀ ਏ ਆਇਆ, ਇਹਨਾਂ ਦੀ ਸਰਦਾਰੀ ਤੇ ਹਮੇਸ਼ਾ ਇਹਨਾਂ ਦੀ ਇਹ ਸਰਦਾਰੀ ਰਹੂਗੀ।
ਮੈਂ ਤਾਂ ਭਈ ਅੱਡਾ ਵੀ ਬਹੁਤ ਦੂਰ ਪੈ ਜਾਂਦਾ ਹੈ, ਥੱਕ ਗਈ ਮੈਂ ਤਾਂ ਕਿਹੜੇ ਵੇਲੇ ਦੀ ਤੁਰੀ ਹੋਈ। ਮੈਨੂੰ ਤਾਂ ਇੰਨੀ ਸੋਚ ਲੱਗੀ ਰਹਿੰਦੀ ਸੀ ਕਿ ਜੋ ਕਲੈਣੀ ਵਾਂਗੂ ਕੁੜੀ ਨਾ ਹੋ ਜੇ, ਰੱਬ ਨੇ ਬਹੁਤ ਵਧੀਆ ਸੁਣ ਲਈ। ਚੱਲ ਇਧਰ ਤੇ ਧੀ ਤੇ ਜਵਾਕ ਦੇਤਾ ਰੱਬ ਨੇ, ਬਹੁਤ ਖੁਸ਼ੀ ਹੋਈ ਹੈ ਮੈਨੂੰ ਤਾਂ। ਮੈਂ ਤਾਂ ਖੁਸ਼ੀ ਚੱਕੀ ਜਾਂਦੀ ਹੈਗੀ। ਹੋਰ ਜੇ ਕਿਤੇ ਕੁੜੀ ਹੋ ਜਾਂਦੀ ਮੈਂ ਤਾਂ ਜਮੀ ਮਰ ਜਾਂਦੀ, ਕੀ ਕਰਦੀ ਮੈਂ।
ਆ ਲਓ ਭਾਬੀ, ਆ ਦੁੱਧ ਪੀ ਲਓ।
ਕੋਈ ਨਾ ਪੁੱਤ।
ਪੀ ਲਿਓ, ਨਹੀਂ ਤੁਸੀਂ ਐਂ ਛੱਡ ਦਿੰਦੇ ਹੋ, ਪੀਂਦੇ ਨਹੀਂ ਹੈਗੇ।
ਹਾਂ, ਨਾ ਗਰਮ ਆ ਥੋੜਾ ਜਿਹਾ, ਮੈਂ ਕਿਹਾ ਫੇਰ ਪੀਣੀ ਆ।
ਠੀਕ ਹੈ। ਆ ਸੁੱਤਾ ਪਿਆ?
ਹਾਂ, ਸੌ ਰਿਹਾ ਇਹ।
ਚੱਲ ਸੌ ਜਾਂਦਾ। ਮੈਂ ਤਾਂ ਇਹ ਕਹਿੰਦੀ ਸੀ ਭਾਬੀ, ਮਾਸੀ ਨਹੀਂ ਆਈ ਹੈਗੀ, ਮਾਸੀ ਨੂੰ ਤਾਂ ਹੁਣ ਤੱਕ ਆ ਜਾਣਾ ਚਾਹੀਦਾ ਸੀਗਾ।
ਮੰਮੀ ਬਸ ਆਉਂਦੀ ਨੇ, ਉਹ ਅੱਠ ਕੁ ਵਜੇ ਚੱਲ ਪਏ ਤੇ ਪਿੰਡੋਂ, ਬਸ ਪਹੁੰਚਣ ਵਾਲੀ ਨੇ।
ਅੱਛਾ। ਚੱਲ ਫਿਰ ਮੈਨੂੰ ਵੀ ਨਹੀਂ ਦੱਸਿਆ ਹੈਗਾ ਤੁਸੀਂ ਵੀ ਆਉਣਾ ਉਹਨਾਂ ਨੇ।
ਨਾ ਮੈਂ ਕਿਹਾ ਮੇਰੇ ਯਾਦ ਨਹੀਂ ਰਿਹਾ, ਤੂੰ ਕੰਮ ਕਰਦੀ ਤੀ ਬਾਹਰੇ।
ਕੋਈ ਦਿਖਦੀ ਨਹੀਂ ਹੈਗੀ ਇੱਥੇ। ਹਰਪ੍ਰੀਤ ਨਹੀਂ, ਹਰਪ੍ਰੀਤ ਮੈਨੂੰ ਲੱਗਦਾ ਅੰਦਰ ਹੀ ਬੜੀਆਂ ਬੈਠੀਆਂ ਹੋਣਗੀਆਂ। ਉਹ ਤਾਂ ਦੋਏ ਨਣਦ ਭਰਜਾਈ ਮੁੰਡੇ ਦੀ ਖੇਡ ਲੱਗ ਰਹੀਆਂ ਹੋਣਗੀਆਂ। ਦੇਖਾਂ ਭਲਾ ਜਾ ਕੇ ਅੰਦਰੇ ਹੋਣਗੀਆਂ, ਦੇਖਦੀ ਆਂ। ਲੈ ਲੈ ਆ ਬੈਠੀਆਂ ਨੇ। ਮੈਂ ਤਾਂ ਬੋਲ ਮਾਰ ਮਾਰ ਥੱਕ ਗਈ। ਅੰਦਰ ਜਰਾ ਆਰਾਮ ਨਾਲ ਲੱਗ ਨੇ ਮੁੰਡੇ ਦੀ ਖੇਡ, ਹੱਸਣ ਲੱਗ ਰਹੇ ਆਰਾਮ ਨਾਲ। ਲੈ ਆ ਬੈਠੀਆਂ ਨੇ, ਮੈਂ ਤਾਂ ਬਾਹਰ ਬੋਲ ਮਾਰ ਮਾਰ ਥੱਕ ਗਈ।
ਮੈਂ ਉਹ ਆ ਗਏ।
ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਧੀਏ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਮੀ।
ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਪੁੱਤ, ਇੱਧਰ ਦੀ ਆਉਣੀ ਗੱਲ।
ਲੈ ਮਾਸੀ ਵਿਚਾਰੀ ਐਨ ਭਿੱਜੀ ਫਿਰਦੀ ਆ ਗਰਮੀ ਨਾਲ ਵਿਚਾਰੀ।
ਹੋਰ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਆ?
ਹਾਂ ਠੀਕ ਹੈ ਪੁੱਤ, ਠੀਕ ਹੈ ਪੁੱਤ।
ਹਾਂ, ਠੀਕ ਠਾਕ ਮੰਮੀ।
ਹੋਰ ਦੱਸ।
ਬਹਿ ਜਾਓ ਮਾਸੀ, ਮੈਂ ਤੁਹਾਨੂੰ ਪਾਣੀ ਲਿਆ ਕੇ ਦੇਵਾਂ?
ਹਾਂ ਲਿਆ ਦੇ ਪੁੱਤ।
ਲਿਆ ਕੇ।
ਬੈਠ ਗਈ ਮੈਂ, ਥੱਕ ਗਈ ਪੁੱਤ, ਮੈਂ ਤਾਂ ਤੁਰੀ ਤੁਰੀ ਆਉਂਦੀ। ਹੋਰ ਦੱਸ ਤੂੰ ਕਿਵੇਂ ਹੈ, ਠੀਕ ਆ?
ਠੀਕ ਠਾਕ ਮੰਮੀ।
ਪੁੱਤ ਮੈਂ ਤਾਂ ਆਏ ਹਾਏ ਦਮ ਲੈ ਲਾ ਮਾੜਾ ਜਿਹਾ। ਹਾਏ ਹਾਏ, ਆ ਪੀ ਲੈ ਦੁੱਧ ਦੇ ਲੈ ਜਾ ਕੇ।
ਕੋਈ ਨਾ ਮੰਮੀ, ਗਰਮ ਪਿਆ ਹਜੇ।
ਅੱਛਾ ਇੱਧਰ ਧਰ ਲੈ, ਕੋਈ ਨਾ।
ਹਮ।
ਵਧਾਈਆਂ ਧੀਏ ਤੈਨੂੰ ਹੈ।
ਵਧਾਈਆਂ ਮੰਮੀ ਸੋਨੂੰ ਵੀ ਬਹੁਤ ਬਹੁਤ।
ਮੇਰੇ ਤਾਂ ਪੁੱਤ ਖੁਸ਼ੀ ਨੀ ਚੱਕੀ ਜਾਂਦੀ ਹੈਗੀ, ਅੱਖਾਂ ਥੱਕ ਗਈਆਂ ਤੇ ਮੇਰੇ ਤਾਂ। ਮੈਂ ਤਾਂ ਉਹਦੇ ਹਸਪਤਾਲ 'ਚ ਹੀ ਆਉਂਦੀ, ਤੈਂ ਰੋਕਤੀ, ਕਹਿੰਦੀ ਮੰਮੀ ਆਈ ਨਾ।
ਹੋਰ ਮੰਮੀ ਫਿਰ ਉੱਥੇ ਔਖਾ ਹੋ ਜਾਂਦਾ। ਮੈਂ ਕਿਹਾ ਹੈਗੇ ਤੇ
ਮਾਸੀ ਪਾਣੀ।
ਹਾਂ ਲੈ ਪੁੱਤ।
ਮਮਤਾ ਹੈਗੀ ਤੀ ਤੇ ਇਹਦਾ ਵੀਰਾ ਹੈਗਾ ਤੀ।
ਮਾਸੀ ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹਾਂ ਪੁੱਤ, ਧੀਏ ਤੈਨੂੰ ਵੀ ਸਦਾ ਵਧਾਈਆਂ ਧੀਏ। ਮੈਂ ਤਾਂ ਧੀਏ ਪਰਸੋਂ ਦੀ ਨਾ ਖੁਸ਼ੀ 'ਚ ਨਾ ਬਸ ਉਹ ਨਹੀਂ ਹੋਇਆ ਜਾਂਦਾ, ਮੈਂ ਤਾਂ ਇੰਨੀਆਂ ਵਧਾਈਆਂ ਵੰਡਣ ਲੱਗ ਰਹੀ ਹਾਂ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਸੌ ਦਾ ਨੋਟ ਦਿੰਦੀ ਆ ਕਿ ਪੰਜ ਸੌ ਦਾ ਆਉਂਦਾ ਕਿ ਦੋ ਸੌ ਦਾ ਆਉਂਦਾ ਹੈ।
ਮੰਮੀ ਦਾ ਤਾਂ ਧਰਤੀ ਤੇ ਪੈਰ ਨਹੀਂ ਲੱਗ ਰਿਹਾ ਹੈਗਾ ਹੁਣ ਖੁਸ਼ੀ ਦੇ ਮਾਰੇ।
ਤੇ ਜਮੀ ਨੀ ਲੱਗਦਾ ਪੁੱਤ, ਮਸਾਂ ਦਿਨ ਆਇਆ ਇਹ
ਸਹੀ ਗੱਲ ਆ ਮਾਸੀ।
ਹੋਰ
ਹੈ, ਮਸਾਂ ਤਾਂ ਮੈਨੂੰ ਦਿਨ ਆਇਆ ਇਹ, ਮੇਰਾ ਕਾਲਜਾ ਦਾ ਮਸਾਂ ਠਰਿਆ ਇੱਧਰੋਂ।
ਇਹ ਤਾਂ ਨਾਲੇ ਹੋਰ ਮੈਨੂੰ ਕਹਿੰਦੀ, ਮਾਸੀ ਨੂੰ ਕਹਿੰਦੀ ਮੇਰੇ ਤਾਂ ਵਧੀਆ ਜਿਹਾ ਸੂਟ ਆਵੇ ਪੰਜੀਰੀ ਚ। ਕਹਿੰਦੀ ਮੈਨੂੰ ਤਾਂ ਪੰਜ ਛੇ ਹਜ਼ਾਰ ਤੋਂ ਘੱਟ ਦਾ ਸੂਟ ਨਹੀਂ ਚਾਹੀਦਾ ਹੈਗਾ।
ਨੀਤੀ ਇਹ ਪੰਜ ਛੇ ਹਜ਼ਾਰ ਦੀ ਗੱਲ ਕਰਦੀ, ਤੂੰ ਦਸ ਹਜ਼ਾਰ ਦਾ ਲੈ ਲਈ ਹੈ, ਸੂਟ ਦੀ ਵੀ ਗੱਲ ਆ ਕੋਈ?
ਕਿਉਂ?
ਠੀਕ ਆ ਮਾਸੀ, ਫਿਰ ਜੇ ਮੇਰੀ ਗੱਲ ਸੁਣ ਮਾਸੀ, ਜੇ ਤੂੰ ਦਸ ਦਾ ਲੈ ਕੇ ਦੇਣਾ ਫਿਰ ਤੂੰ ਪੰਜ ਪੰਜ ਵਾਲੇ ਦੋ ਲੈ ਦੀ ਮੈਨੂੰ।
ਮਸਾਂ ਰੱਬ ਨੇ ਦਿਨ ਲਿਆਂਦਾ ਆ। ਨਹੀਂ ਲੈ ਲਈ ਧੀਏ, ਚਾਹੇ ਤੂੰ ਤਿੰਨ ਲੈ ਲਈ।
ਹਾਂ।
ਲੈ ਮੈਨੂੰ ਫੜਾ ਇਹਨੂੰ ਹੁਣ।
ਹੋਰ
ਪਹਿਲਾਂ ਮੈਂ ਬਾਹਰੋਂ ਆਈ ਤੀ, ਮੈਂ ਤਾਂ ਨਹੀਂ ਫੜਿਆ ਤੀ।
ਇਹ ਤਾਂ ਸੁੱਤਾ ਪਿਆ।
ਚੱਲ ਕੋਈ ਨਾ ਪੁੱਤ, ਸੁੱਤੇ ਨੂੰ।
ਠਾਲ ਨਾ ਦੇਈ ਮਾਸੀ, ਸੁੱਤਾ ਪਿਆ ਮਸਾਂ ਦਾ ਪਿਆ ਹੁਣ।
ਨਹੀਂ ਕੋਈ ਨਹੀਂ ਪੁੱਤ, ਨਹੀਂ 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 ਨਹੀਂ, ਆਏ ਹਾਏ ਨੀ ਮੈਂ ਮਰ ਜਾਨੀ।
ਰੋਈ ਜਾਂਦਾ, ਤੁਹਾਨੂੰ ਪਤਾ ਸਾਰੀ ਰਾਤ।
ਇਹ ਤਾਂ ਮੇਰਾ ਕਾਲਜਾ ਠਾਰਤਾ ਪੁੱਤ ਇਹਨੇ ਤਾਂ ਮੇਰਾ ਹੈ। ਮੇਰਾ ਗੁਗਲੀ ਮੁਗਲੀ ਜਾਇਆ ਤਾਂ ਬਾਹਲੀ ਸੋਹਣਾ ਬਣੇ ਹੈ।
ਮੰਮੀ ਕਿਸਮਤ ਨੂੰ ਲਿਆਉਂਦੇ ਨਾਲ।
ਨੀ ਨੀ ਕਾਹਨੂੰ ਨਾਂ ਲੈਨੀ ਆ ਧੀਏ ਪੱਥਰ ਦਾ, ਕੀ ਕਰਾਉਂਦੀ ਨਾਲ ਉਹ ਤਾਂ ਤੂੰ?
ਲੈ ਮੰਮੀ ਫੇਰ ਕੀ ਹੁੰਦਾ, ਵਿਚਾਰੀ ਉਹ ਵੀ ਦੇਖ ਜਾਂਦੀ।
ਨੀ ਬੱਸ ਕਰ, ਮੈਂ ਤਾਂ ਮੇਰਾ ਤਾਂ ਨਾ ਬਸ ਜਮੀ ਜੀ ਕਰਦਾ ਹੈਗਾ ਉਹਨਾਂ ਨੂੰ ਉਹ ਕਰਨ ਦਾ।
ਨਿਆਣੀ ਆ ਜਾਂਦੀ ਨਾਲ।
ਮਾਸੀ, ਤੁਸੀਂ ਐ ਕਿਉਂ ਕਹਿੰਦੇ ਹੋ? ਨਾਲੇ ਪੱਥਰ ਕਾਹਤੋਂ ਕਹਿੰਦੇ ਹੋ ਤੁਸੀਂ ਉਹਨੂੰ? ਧੀਆਂ ਦਾ ਰੱਬ ਕਰਮ ਵਾਲਿਆਂ ਦੇ ਘਰ 'ਚ ਦਿੰਦਾ।
ਨੀਤੀ ਇੱਕ ਹੋਵੇ ਫੇਰ ਵੀ ਦੋ ਹੋ ਗਈਆਂ।
ਲੈ ਦੇਖ ਲੈ, ਕਹੀ ਜਿਹੀਆਂ ਗੱਲਾਂ ਕਰਦੇ ਨੇ।
ਫੇਰ ਕੀ ਹੋ ਗਿਆ ਮਾਸੀ? ਅੱਜ ਦੇ ਟਾਈਮ 'ਚ ਤਾਂ ਇਹੋ ਜਿਹੇ ਵੀ ਲੋਕ ਨੇ ਜਿਨ੍ਹਾਂ ਦੇ ਘਰ 'ਚ ਪੰਜ ਪੰਜ ਧੀਆਂ ਵੱਸਦੀਆਂ ਨੇਗੀਆਂ, ਫੇਰ ਵੀ ਤੁਸੀਂ ਐ ਬੋਲਦੇ ਹੋ, ਦੱਸ।
ਨੀਤੀ ਇਹ ਫਿਰ ਵੀ ਧੀਆਂ ਤਾਂ ਧੀਆਂ ਹੁੰਦੀਆਂ ਨੇ। ਆ ਦੇ ਪੁੱਤ ਨਾਲ ਨਾ ਕਾਲਾ ਜਿਹਾ ਫਰ ਜਾਂਦਾ ਪੁੱਤ।
ਲੈ,
ਤੈਨੂੰ ਪਤਾ, ਤੁਸੀਂ ਨਿਆਣੀ ਹੋ, ਤੁਹਾਨੂੰ ਪਤਾ ਨਹੀਂ ਹੈਗਾ ਗੱਲਾਂ ਦਾ।
ਐਨੀ ਕੁ ਤਾਂ ਮਾਸੀ ਮੈਨੂੰ ਵੀ ਸਮਝ ਹੈਗੀ ਆ, ਤੁਸੀਂ ਐ ਕਿਉਂ ਕਰਦੇ ਹੋ? ਅੱਜ ਤਾਂ ਚੱਲ ਤੁਹਾਡੀ ਧੀ ਦੇ ਰੱਬ ਨੇ ਚੱਲ ਮੁੰਡਾ ਦੇਤਾ, ਮੇਰੇ ਤਾਂ ਚੱਲ ਮਾਂ ਸਿਰ ਤੇ ਹੈ ਨਹੀਂ। ਜੇ ਇਹਨਾਂ ਦੀ ਵੀ ਸੱਸ ਹੁੰਦੀ, ਉਹ ਵੀ ਕਹਿ ਦਿੰਦੀ ਇਹਨਾਂ ਦੀ ਧੀ ਹੋ ਜਾਂਦੀ, ਫਿਰ ਕਹਿੰਦੀ ਸਾਨੂੰ ਤਾਂ ਮੁੰਡਾ ਚਾਹੀਦਾ, ਫਿਰ ਤੁਹਾਡੇ ਤੇ ਕੀ ਬੀਤਦੀ?
ਨਹੀਂ, ਇਹ ਗੱਲ ਤਾਂ ਪੁੱਤ ਹੋਣੀ ਨਹੀਂ ਤੀ, ਮੈਨੂੰ ਪਤਾ ਮੁੰਡਾ ਹੀ ਹੁੰਦਾ ਇਹ ਤਾਂ, ਮੈਨੂੰ ਪਤਾ ਸੀ।
ਲੈ
ਮਮਤਾ, ਇਹ ਨਹੀਂ ਸਮਝਦੇ ਹੈਗੇ। ਤੂੰ ਚਾਹ ਬਣਾ ਲਿਆ ਮੰਮੀ ਵਾਸਤੇ।
ਮਾਸੀ, ਪਤਾ ਨਹੀਂ ਤੁਹਾਡੀ ਇਹੋ ਜਿਹੀ ਸੋਚ ਕਾਹਤੋਂ ਆ, ਮੈਨੂੰ ਤਾਂ ਤੁਹਾਡੀ ਜਮਾਂ ਸਮਝ ਨਹੀਂ ਆਉਂਦੀ ਹੈਗੀ। ਉਹ ਵਿਚਾਰੀ ਕਿਸੇ ਦੀ ਧੀ ਨਹੀਂ ਹੈਗੀ?
ਨਹੀਂ ਬਸ ਪੁੱਤ, ਤੂੰ ਬੋਲਣਾ, ਮੇਰਾ ਕਾਲਜਾ ਮੱਚਿਆ ਪਿਆ ਜੀ ਮੈਂ ਇੱਧਰੋਂ।
ਚੱਲ ਮੈਂ ਚਾਹ ਬਣਾ ਕੇ ਲਿਆਉਂਦੀ।
ਮੇਰਾ ਮਸਾਂ ਕਾਲਜਾ ਠਰਿਆ ਮੇਰਾ।
ਤੂੰ ਚਾਹ ਬਣਾ ਲੈ, ਇਹ ਨਹੀਂ ਸਮਝਦੇ ਹੈਗੇ। ਹੋਰ।
ਹੁਣ ਠੀਕ ਰਹਿੰਦਾ ਇਹ? ਰੋਂਦਾ ਰੋਂਦਾ ਤੇ ਨਹੀਂ ਪੁੱਤ?
ਨਾ, ਠੀਕ ਰਹਿੰਦਾ ਮੰਮੀ, ਵਧੀਆ ਪਿਆ ਰਹਿੰਦਾ ਰਾਤ ਨੂੰ ਤਾਂ।
ਨਹੀਂ, ਮੇਰੇ ਤਾਂ ਨਾ ਜਮੀ ਐ ਠਰ ਗਿਆ ਪੁੱਤ ਕਾਲਜਾ ਹੈ ਦੇਖ ਕੇ ਮੇਰੇ ਗੁਗਲੀ ਮੁਗਲੀ ਜੇ ਨੂੰ ਹੈ।
ਹਾਂ। ਹੋਰ। ਹੋਰ।
ਇਹ ਨਹੀਂ ਮੈਂ ਮੱਝਾਂ ਨਹੀਂ ਸੋਹਣਾ ਜਿਹਾ।
ਹੋਰ ਭਾਬੀ ਠੀਕ ਤੇ ਮੰਮੀ ਹੈ?
ਠੀਕ ਤੇ ਪੁੱਤ ਸਾਰੇ, ਉਹਨੂੰ ਕੀ ਹੋਇਆ ਭਾਬੀ ਨੂੰ?
ਅੱਛਾ।
ਠੀਕ ਆ ਉਹ ਤਾਂ।
ਲੈ ਮੰਮੀ, ਤੁਸੀਂ ਐ ਨਾ ਕਰਿਆ ਕਰੋ। ਹੋਰ ਤੁਸੀਂ ਬਾਹਲਾ ਫਰਕ ਕਰਦੇ ਹੋ।
ਨੀ ਨੀ ਪੁੱਤ, ਬਸ ਚੁੱਪੇ ਹੋ ਜਾਂਦੀ ਹਾਂ ਮੈਂ ਤਾਂ ਫਿਰ। ਫਿਰ ਕਹਿੰਦੀ ਮੰਮੀ ਤੂੰ ਐਂ ਕਹਿੰਦੀ ਆ।
ਹੋਰ ਚੱਲ ਹੁਣ ਕਾਹਨੂੰ ਇੰਨੇ ਖੁਸ਼ੀ ਦੇ ਟਾਈਮ 'ਚ ਤੁਹਾਡਾ ਮੂਡ ਖਰਾਬ ਕਰਨਾ।
ਹੋ ਤੂੰ ਤਾਂ ਕਰੀ ਹੋ ਜਾਂਦੀ ਹੋ, ਤੁਸੀਂ ਤਾਂ ਫਿਰ ਹਟਦੀਆਂ ਨਹੀਂ।
ਹੋਰ ਦੱਸੋ।
ਮੇਰੇ ਤਾਂ ਉਸ ਮੈਂ ਤੈਨੂੰ ਦੱਸਣ ਲੱਗੇ ਪਰਸੋਂ ਦਾ ਮੈਂ ਤਾਂ ਖੁਸ਼ੀ ਨਾਲ ਜਮੀ ਮਸਾਏ ਹੋਈ ਪਈਆਂ।
ਵੀਰੇ ਨੂੰ ਲਿਆਉਂਦੇ ਨਾਲ।
ਉਹ ਫਿਰ ਘਰੇ ਨੀ ਸਰਦਾ ਤੇ ਪੁੱਤ, ਫਿਰ ਉਹ ਖੇਤ ਬੰਨੇ ਜਾਂਦਾ, ਧਾਰ ਡੋਕੀ ਕੱਢਦਾ, ਡੰਗਰ ਪਸ਼ੂ ਵੀ ਸਾਂਭਦਾ, ਸਾਰਾ ਕੁਛ ਕਰਦਾ ਕਰ ਲੈ ਜਾਣਾ, ਫਿਰ ਉਹਨੂੰ ਔਖਾ ਹੋ ਜਾਂਦਾ ਇਕੱਲੇ ਨੂੰ।
ਚੱਲ ਕੋਈ ਨਾ। ਹਾਂ, ਚੱਲ ਕੋਈ ਨਾ। ਹਾਂ।
ਤਾਂ ਕਰਕੇ ਨੀ ਮੈਂ ਕਿਹਾ ਚੱਲ ਮੈਂ ਤਾਂ ਫਿਰ ਕੱਲ ਤਾਂ ਤੂੰ ਕਹਿੰਦੀ ਆਈ ਨਾ।
ਮੈਂ ਫਿਰ ਮਾਂ ਹਸਪਤਾਲ 'ਚ ਪੈਣਾ ਔਖਾ ਹੋ ਜਾਂਦਾ, ਉੱਥੇ ਬੈੱਡ ਹੈ ਹੀ ਨਹੀਂ।
ਹੋਰ ਫਿਰ ਉਹ ਕੱਲ ਦੇ ਲਾਗੀ ਤੱਥੀ ਦੇ ਲਾਉ ਵੀ ਸਰੀਕੇ ਕਬੀਲੇ ਤੇ ਲੱਡੂ, ਜਲੇਬੀਆਂ, ਬਰਫੀਆਂ, ਮੈਂ ਤਾਂ ਜਿਹੜਾ ਕੁਛ ਆਉਂਦਾ ਦੇਖਦਾ ਹੱਥ ਦੇਈ ਜਾਂਦੀ ਹਾਂ ਹੱਥ 'ਚ ਚੀਜ਼ਾਂ, ਜਿਹੜਾ ਕੁਛ ਆ ਗਿਆ ਹੈਂ।
ਐ ਨਾ। ਮੈਨੂੰ ਪਤਾ ਹੈ ਤਾਂ ਤੁਹਾਡੇ ਸੁਭਾਅ ਦਾ ਵੀ ਤੁਸੀਂ ਤਾਂ ਫੁੱਲੇ ਨਹੀਂ ਸਮਾਰੇ ਹੈਗੇ।
ਲਾਗੀਆਂ ਨੂੰ ਮੈਂ ਤਾਂ ਇਹ ਨਹੀਂ ਪਤਾ ਨਹੀਂ ਦੋ ਸੌ ਦਾ ਆ ਜੇ, ਇੱਕ ਸੌ ਦਾ ਆ ਜੇ, ਇੱਕ ਪੰਜ ਸੌ ਦਾ ਆ ਜੇ, ਮੈਂ ਤਾਂ ਦੇਖਦੀ ਨਹੀਂ ਹੈਗੀ ਵੀ ਕਿੰਨੇ ਕੁ ਆਉਂਦੇ ਨੇ, ਕਿੰਨੇ ਕੁ ਨਾ।
ਚੱਲ ਕੋਈ ਨਾ ਮੰਮੀ, ਵਧੀਆ ਦਾਨ ਨਿਕਲ ਜਾਂਦਾ।
ਹਾਂ। ਹੋਰ ਚੱਲ ਮਸਾਂ ਪਰਮਾਤਮਾ ਦਿਨ ਲਿਆਂਦਾ ਧੀਏ ਨਾਲੇ।
ਹੋਰ ਹੋਰ ਇਹ ਤਾਂ ਹੈ।
ਹਾਂ, ਬੋਚ ਬੋਚ ਕੇ ਰੱਖ ਇਹਨੂੰ ਹੁਣ ਤੂੰ ਬਸ ਨਾ, ਇਹਦਾ ਤਾਂ ਤੂੰ ਫਿਕਰ ਨਾ ਕਰੀ, ਤਾਂ ਮੈਂ ਆਪੇ ਪਾਲ ਲੂੰਗੀ। ਤੇ ਤੂੰ ਪੈ ਜਾ ਆਪਦਾ, ਆਰਾਮ ਕਰ ਲੈ, ਆਰਾਮ ਕਰ ਲੈ ਤੂੰ।
ਕੋਈ ਨਾ ਮੰਮੀ, ਹੁਣ ਮੈਨੂੰ ਕੋਈ ਫਿਕਰ ਨਹੀਂ ਹੈਗੀ, ਤੁਸੀਂ ਆ ਗਏ।
ਹੋਰ ਸਰੀਰ ਸੰਭਾਲ ਲੈ ਆਪਦਾ,
ਕੋਈ ਨਾ, ਹਾਂ। ਕੋਈ ਨਾ ਮੰਮੀ।
ਆਰਾਮ ਕਰ ਲੈ। ਤੇ ਹੁਣ ਦੁੱਧ ਦੇ ਦੀ ਇਹਨੂੰ, ਮੈਂ ਕਿਹਾ ਤਾਂ ਬਿੰਦਗਾ ਨੂੰ ਥੋੜ੍ਹੇ ਥੋੜ੍ਹੇ ਬਾਅਦ ਦੁੱਧ ਪਿਲਾਇਆ ਕਰ ਇਹਨੂੰ।
ਨਾ, ਪਿਲਾਉਂਦੀ ਰਹਿੰਦੀ ਹਾਂ ਦੁੱਧ ਤਾਂ ਮੰਮੀ।
ਹੋਰ ਇੱਕ ਜਵਾਕ ਤਾਂ ਮਾੜਾ ਜਿਹਾ ਜਵਾਕ ਨੇ ਬਾਥਰੂਮ ਕਰ ਲਿਆ, ਜਵਾਕ ਭੁੱਖਾ ਹੋ ਜਾਂਦਾ ਆ।
ਹਾਂ।
ਮਾੜੇ ਦੋ ਘੁੱਟਾਂ ਜਵਾਕ ਦੁੱਧ ਦੇ ਲੈ ਲਈਆਂ, ਜਵਾਕ ਰੱਜ ਜਾਂਦਾ ਇੰਨੇ 'ਚ।
ਉਹ ਤਾਂ ਤੁਹਾਡੀ ਗੱਲ ਠੀਕ ਆ।
ਹਾਂ, ਐਂ ਹੁੰਦਾ ਜਵਾਕ ਦਾ ਤਾਂ ਪੁੱਤ, ਨਿਆਣਾ ਨਾ ਇਹ।
ਹੂੰ।